ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
हम्म,
ਬੁਲਟ ਕਿਹਦਾ ਫੈਨ ਤੂੰ?
ਮੈਂ ਪਹਿਲਾਂ ਵੀ ਦੱਸਿਆ ਸੀ ਰੁਪਿੰਦਰ ਭਾਈ ਦਾ।
ਹੂੰ।
हाँ
ਉਹਦਾ ਫੈਨ ਹੈ ਮੈਨੂੰ ਪਤਾ ਹੀ ਨਹੀਂ ਕਿੱਦਾਂ ਮੈਨੂੰ ਵਧੀਆ ਬਹੁਤ ਲੱਗਦਾ।
हाँ मैं
ਇਹ ਨਹੀਂ ਕਿ ਮੈਂ ਆਪਣੇ ਕਹਿਣਾ ਮੈਂ ਪਹਿਲਾਂ ਵੀ ਇੰਟਰਵਿਊ 'ਚ ਜਿੱਦਾਂ ਮਤਲਬ ਹੋਈ ਸੀ ਜਾਂ ਰੁਪਿੰਦਰ ਭਾਈ ਤੇ ਆਪਣਾ ਸੰਦੀਪ ਭਾਜੀ
ਰਾਈਟ ਮਾਈਂਡ ਦਾ ਸਟਾਈਲ और ਤਰ੍ਹਾਂ ਦਾ ਉਸਦਾ हाँ
ਹਾਂ
ਹਾਂ ਉਹਨਾਂ ਦਾ ਨਾਂ ਲਿਆ ਸੀ। ਇੱਕ ਘੋੜੇ ਭਾਈ ਦਾ ਵੀ ਲਿਆ ਸੀ ਨਾਲ ਹਨਾ।
हाँ हाँ
ਹੂੰ
ਤੇ ਹੁਣ ਘੋੜੇ ਭਾਈ ਤੋਂ ਚੱਲ ਸੱਟ ਲੱਗੀ ਹੈ ਨਾ ਮੈਨੂੰ ਵਧੀਆ ਲੱਗਦੇ ਆ ਦੋਵੇਂ ਜਾਣੇ
ਸੱਟ ਲੱਗੀ हाँ
ਤੂੰ ਰੁਪਿੰਦਰ ਬਾਈ ਨਾਲ ਖੇਲਿਆ ਕਿ ਨਹੀਂ ਕਦੀ?
ਮੈਂ ਖੇਡਣਾ।
ਉਹਨੂੰ ਖਿਲਾ ਗਿਆ ਤੈਨੂੰ।
ਇੱਕ ਦਿਨ ਜਿੱਦਾਂ ਮਤਲਬ ਇੱਕ ਦੋ ਵਾਰੀ ਖੇਡਿਆ ਹੁਣ ਰੁਪਿੰ- ਉਹ ਭਾਈ ਨੂੰ ਆਪਣੇ ਇਲਾਕੇ 'ਚ ਖਿਡਾਉਣਾ ਨਾਲ।
ਮੈਂ ਵੀ ਇਹਨੂੰ ਕਿਹਾ ਬੜੀ ਯਾਰ।
ਹਾਂ, ਉਹ ਮੈਨੂੰ ਕਹਿੰਦਾ ਵੀ ਬੁਲਟਾ ਦੱਸ ਦੀ।
हम्म,
ਕੋਈ ਚੱਕਰ ਨਹੀਂ
ਮੈਂ ਹੀ ਸੁਰਖ ਪੁਰ ਖਿਲਾਉਣ ਲੱਗੀ ਸੀ ਇਹਨੂੰ ਤੇ ਬੁਲਟ ਨੇ ਖੇਲਣਾ ਨਹੀਂ ਸੀ ਪਰ ਬੰਦੇ ਦਾ ਇਦਾਂ ਦਾ ਸੀ ਵੀ ਆਪਾਂ ਕਹਿ ਤਾਂ 10 ਦਿਨ ਪਹਿਲਾਂ ਨਾ ਉਹਨੇ ਰਾਤ ਨੂੰ ਆਪ ਫੋਨ ਕਰਕੇ ਪੁੱਛਿਆ ਵੀ ਹਾਂ ਵੀ ਖੇਲਣਾ ਕਿ ਨਹੀਂ ਤੁਸੀਂ ਖੇਲਣਾ।
ਅੱਛਾ ਅੱਛਾ हम्म, हम्म, ਹਾਂ
ਵੀ ਇਦਾਂ ਦੇ ਬੰਦੇ ਚਾਹੀਦੇ ਆ।
ਹਾਂ ਵੇਲਾ ਇਹ ਹੁੰਦਾ ਇਹ ਹੁੰਦੀ ਪਲੇਅਰ ਦੀ ਇਹ ਹੁੰਦਾ ਪਲੇਅਰ
ਹਾਂ ਇਦਾਂ ਦੇ ਹੋਣੇ ਚਾਹੀਦੇ ਆ ਬੰਦੇ ਸਾਰੇ ਹਾਂ
ਤੇ ਨਾ ਪੈਸਿਆਂ ਦਾ ਕਿਹਾ ਨਾ ਕੁਛ ਵੀ ਉਹ ਕਹਿੰਦਾ ਵੀ ਮੈਂ ਕਿਹਾ ਭਾਈ ਬੁਲਟ ਨੇ ਨਹੀਂ ਖੇਲਣਾ ਫਿਰ ਤੂੰ ਵੀ ਰਹਿਣ ਦੇਣਾ ਗਾਂ ਕਿਤੇ ਖੇਲਾਂਗੇ।
ਹਾਂ
ਵੀ ਬੰਦੇ ਨੂੰ 10 ਦਿਨ ਪਹਿਲਾਂ ਕਹਿ ਕੇ ਆਏ ਉਹਨੇ ਸਵੇਰੇ ਸਾਨੂੰ ਫੋਨ ਲਾ ਕੇ ਪੁੱਛਿਆ ਵੀ ਕਿੱਦਾਂ ਵੀ ਆਈਏ ਕਿੱਦਾਂ ਕਰੀਏ ਵੀ ਇਦਾਂ ਹੋਣੀ ਚਾਹੀਦੀ ਆ ਨਹੀਂ ਤਾਂ ਬੰਦੇ ਹਾਂ ਕਰਕੇ ਆਉਂਦੇ ਨਹੀਂ
ਹਾਂ। ਹਾਂ।
ਨਹੀਂ ਨਹੀਂ ਆਪਾਂ ਨਹੀਂ ਮੈਂ ਇਦਾਂ ਮੈਂ ਕਿ ਜਿੱਥੇ ਜ਼ਬਾਨ ਕਰਤੀ ਨਾ ਭਾਵਾਂ
ਬੁਲਟ ਆਪਣੀ ਜ਼ਬਾਨ ਦੱਸ।
हम्म, हाँ हाँ खेड गया ना उसका जुबान ही करती तो खेड गया ना
ਅੱਗੇ ਨਿਆਣੇ ਹੋਣ ਤੇ ਜੋ ਮਰਜ਼ੀ ਮੈਂ ਆਪਣਾ ਖੇਡ ਕੇ ਆਵਾਂ। ਹਾਂ।
ਇੱਕ ਵੀ ਬੰਦਾ ਕਹਿ ਰਿਹਾ ਵੀ ਅਸੀਂ ਗੇੜੀ ਪਾਤੀ ਕਦੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।